ਐਕਟਿਵ ਪੋਲਿਟਿਕਸ ਹੈ, ਉਹਦੇ ਵਿੱਚ ਹਿੱਸਾ ਲਓ। ਆਮ ਤੌਰ ਤੇ 10,000 ਦੀ ਰੈਲੀ ਹੁੰਦੀ ਹੈ, 200-300 ਲੇਡੀਜ਼ ਹੁੰਦੀਆਂ ਬਸ, ਇੰਨੀ ਕੁ ਪਾਰਟਿਸਿਪੇਸ਼ਨ ਹੁੰਦੀ ਹੈ। ਕਿਉਂਕਿ ਜਾਂ ਤਾਂ ਜਾਣ ਦੀ ਪ੍ਰੋਬਲਮ, ਜਾਂ ਆਵਾਂਗੇ ਕਿਵੇਂ ਉੱਥੋਂ, ਕੋਈ ਵਹੀਕਲ ਦੀ ਪ੍ਰੋਬਲਮ, ਇਹ ਉਹ। ਪਰ ਸਭ ਤੋਂ ਵੱਧ ਇਫੈਕਟ ਕਰਦੀ ਹੈ ਰਾਜਨੀਤੀ ਤੁਹਾਨੂੰ। ਜੇ ਰਾਜਨੀਤੀ ਫੈਸਲਾ ਲਊਗੀ ਤਾਂ ਸਭ ਤੋਂ ਪਹਿਲਾਂ ਚੁੱਲ੍ਹੇ ਤੇ ਅਸਰ ਪਊਗਾ। ਚੁੱਲ੍ਹਾ ਕੌਣ ਚਲਾਉਂਦਾ? ਤੁਸੀਂ। ਚੁੱਲ੍ਹੇ ਦੀਆਂ ਸੱਤੇ ਚੀਜ਼ਾਂ, ਸੱਤ ਚੀਜ਼ਾਂ ਮੰਨੀਆਂ ਗਈਆਂ ਨੇ, ਨੂਣ ਮਿਰਚ ਪਾ ਕੇ ਵਿੱਚ ਹੀ ਸਾਰਾ, ਹਲਦੀ ਵਿੱਚ ਹੀ, ਮਿਰਚ ਮਸਾਲੇ, ਸੱਤ ਚੀਜ਼ਾਂ ਰਾਜਨੀਤੀ ਪ੍ਰਭਾਵਿਤ ਕਰਦੀ ਹੈ ਕਿ ਅੱਜ ਉਹਨਾਂ ਦਾ ਰੇਟ ਕੀ ਹੋਊਗਾ, ਅੱਜ ਤੁਹਾਡੇ ਚੁੱਲ੍ਹੇ ਤੇ ਕੀ ਪੱਕੂਗਾ, ਇਹ ਰਾਜਨੀਤੀ ਡਿਸਾਈਡ ਕਰਦੀ ਹੈ। ਫਿਰ ਆਪਾਂ ਰਾਜਨੀਤੀ ਤੋਂ ਦੂਰ ਕਿਉਂ ਹੁੰਦੇ ਹੋ ਵੀ? ਰਾਜਨੀਤੀ ਦੇ ਵਿੱਚ ਵੜੋ, ਅਸੀਂ ਡਿਸੀਜਨ ਮੇਕਰ ਬਣੀਏ। 300 ਯੂਨਿਟ ਬਿਜਲੀ ਮਾਫ ਕੀਤੀ ਹੈ, ਉਹਦਾ ਕੋਈ ਬੰਦਿਆਂ ਨਾਲ ਤਾਂ ਨਹੀਂ ਸੰਬੰਧ ਨਾ। ਬਜਟ ਕਿਹਦਾ ਬਚਿਆ? ਲੇਡੀਜ਼ ਦਾ। ਉਹਨਾਂ ਨੇ ਫਿਰ ਉਹਨੂੰ ਕਿੱਥੇ ਵਰਤਿਆ? ਕਿਸੇ ਨਾ ਕਿਸੇ ਘਰ ਦੇ ਕਿਸੇ ਹੋਰ ਕਬੀਲਦਾਰੀ ਦੇ ਕੰਮਾਂ 'ਚ, ਠੀਕ ਹੈ ਨਾ? ਸੋ ਇਹਦਾ ਮਤਲਬ ਇਹ ਜਿਹੜਾ ਬਿਜਲੀ ਫ੍ਰੀ ਕਰਨਾ ਜਾਂ ਕੋਈ ਵੀ ਕਿਸੇ ਤਰੀਕੇ ਦਾ ਪੈਸਾ ਬਚਣਾ। ਮੈਨੂੰ ਇੱਕ ਦੋਧੀ ਮਿਲਿਆ, ਦੁੱਧ ਵਾਲਾ, ਉਹ ਕਹਿੰਦਾ ਜੀ ਧੰਨਵਾਦ ਤੁਹਾਡਾ। ਮੈਂ ਕਿਹਾ ਕੀ? ਬਹੁਤ ਵਧੀਆ ਕੀਤਾ ਕਹਿੰਦੇ ਤੁਸੀਂ ਦੋਧੀਆਂ ਵਾਸਤੇ। ਮੈਂ ਕਿਹਾ ਯਾਰ ਮੈਂ ਤਾਂ ਦੋਧੀਆਂ ਵਾਸਤੇ ਕੋਈ ਸਕੀਮ ਹੀ ਨਹੀਂ ਲੈ ਕੇ ਆਇਆ ਹਜੇ ਤੱਕ, ਤੇ ਕੀ ਵਧੀਆ? ਕਹਿੰਦਾ ਜੀ ਅਸਲ 'ਚ ਮੈਨੂੰ ਪਹਿਲਾਂ ਹਰ 3 ਮਹੀਨਿਆਂ ਬਾਅਦ ਮੇਰਾ ਹਿਸਾਬ ਕਰਦੇ ਸੀਗੇ ਲੋਕ। 3 ਮਹੀਨੇ ਮੈਂ ਦੁੱਧ ਘਰਾਂ 'ਚ ਪਾਉਂਦਾ ਸੀਗਾ, 3 ਮਹੀਨੇ ਬਾਅਦ ਮੇਰਾ ਹਿਸਾਬ ਹੁੰਦਾ ਸੀ। ਹੁਣ ਜੀ ਮੇਰਾ ਹਰ 10 ਦਿਨਾਂ ਬਾਅਦ ਮੈਨੂੰ ਲੋਕ ਜਿਹੜੇ ਨੇ ਉਹ ਪੈਸੇ ਦੇ ਦਿੰਦੇ ਮੇਰੇ। ਮੈਂ ਕਿਹਾ ਵੀ ਇਹ 'ਚ ਮੇਰਾ ਕੀ ਯੋਗਦਾਨ ਹੈ? ਕਹਿੰਦੇ ਤੁਸੀਂ ਬਿਜਲੀ ਫ੍ਰੀ ਕਰਤੀ ਤੇ ਤੁਸੀਂ ਕਹਿੰਦਾ ਆਮ ਆਦਮੀ ਕਲੀਨਿਕ ਖੋਲ੍ਹਤੇ, ਉਹਨਾਂ ਦੇ ਦਵਾਈ ਦੇ ਤੇ ਬਿਜਲੀ ਦੇ ਬਿੱਲ ਦੇ ਪੈਸੇ ਬਚਣ ਲੱਗ ਗਏ, ਉਹ ਸਾਨੂੰ 10-10 ਦਿਨਾਂ ਬਾਅਦ ਉਹ ਸਾਨੂੰ ਪੈਸੇ ਦੇਣ ਲੱਗ ਗਏ। ਤੇ ਮੇਰਾ ਵੀ ਤਾਂ ਫਾਇਦਾ ਹੋ ਗਿਆ ਜੀ, ਮੈਂ 3 ਮਹੀਨੇ ਵੇਟ ਕਰਦਾ ਸੀਗਾ, ਕਿੱਥੇ ਮੈਨੂੰ 10 ਦਿਨਾਂ ਬਾਅਦ, ਕਿਉਂਕਿ ਤੁਹਾਡੇ ਪੈਸੇ ਬਚਣ ਲੱਗ ਗਏ, ਸਕੂਲ ਵਧੀਆ ਬਣ ਗਏ, ਪ੍ਰਾਈਵੇਟ ਚੋਂ ਕੱਢ ਕੇ ਬੱਚਾ ਸਕੂਲ ਚ ਲਾ ਲਿਆ, ਸਰਕਾਰੀ ਚ ਲਾ ਲਿਆ, ਉਹ ਫੀਸ ਬਚ ਗਈ, ਕਬੀਲਦਾਰੀ ਅਪ ਹੋ ਗਈ। ਸੋ ਕਬੀਲਦਾਰੀ ਕੱਲੀ ਮਰਦ ਜਿਹੜੇ ਸਾਡੇ ਪੁਰਸ਼ ਮੈਂਬਰ ਨੇ ਉਹੀ ਨਹੀਂ ਚਲਾਉਂਦੇ, ਕਬੀਲਦਾਰੀ ਆ ਕੇ ਤਾਂ ਤੁਹਾਡੇ ਹਿੱਸੇ ਆਉਂਦੀ ਹੈ ਵੀ ਕਿਵੇਂ ਚਲਾਉਣਾ ਘਰ। ਉਹ ਕਹਿੰਦੇ ਵੀ ਮਕਾਨ ਬੰਦੇ ਬਣਾਉਂਦੇ ਆ, ਪਰ ਉਹਨੂੰ ਘਰ ਜਨਾਨੀ ਬਣਾਉਂਦੀ ਹੈ। ਉਹਨੂੰ ਸ਼ਿੰਗਾਰਨਾ, ਉਹਨੂੰ ਸਜਾਉਣਾ, ਇਹ ਤਾਂ ਤੁਹਾਡੇ ਹਿੱਸੇ ਆਇਆ, ਕੁਦਰਤ ਵੱਲੋਂ ਆਇਆ। ਐਕਟਿਵ ਪੋਲਿਟਿਕਸ ਹੈ, ਉਹਦੇ ਵਿੱਚ ਹਿੱਸਾ ਲਓ। ਆਮ ਤੌਰ ਤੇ 10,000 ਦੀ ਰੈਲੀ ਹੁੰਦੀ ਹੈ, 200-300 ਲੇਡੀਜ਼ ਹੁੰਦੀਆਂ ਬਸ, ਇੰਨੀ ਕੁ ਪਾਰਟਿਸਿਪੇਸ਼ਨ ਹੁੰਦੀ ਹੈ। ਕਿਉਂਕਿ ਜਾਂ ਤਾਂ ਜਾਣ ਦੀ ਪ੍ਰੋਬਲਮ, ਜਾਂ ਆਵਾਂਗੇ ਕਿਵੇਂ ਉੱਥੋਂ, ਕੋਈ ਵਹੀਕਲ ਦੀ ਪ੍ਰੋਬਲਮ, ਇਹ ਉਹ।
ਪਰ ਸਭ ਤੋਂ ਵੱਧ ਇਫੈਕਟ ਕਰਦੀ ਹੈ ਰਾਜਨੀਤੀ ਤੁਹਾਨੂੰ। ਜੇ ਰਾਜਨੀਤੀ ਫੈਸਲਾ ਲਊਗੀ ਤਾਂ ਸਭ ਤੋਂ ਪਹਿਲਾਂ ਚੁੱਲ੍ਹੇ ਤੇ ਅਸਰ ਪਊਗਾ। ਚੁੱਲ੍ਹਾ ਕੌਣ ਚਲਾਉਂਦਾ? ਤੁਸੀਂ। ਚੁੱਲ੍ਹੇ ਦੀਆਂ ਸੱਤੇ ਚੀਜ਼ਾਂ, ਸੱਤ ਚੀਜ਼ਾਂ ਮੰਨੀਆਂ ਗਈਆਂ ਨੇ। ਨੂਣ ਮਿਰਚ ਪਾ ਕੇ ਵਿੱਚ ਹੀ ਸਾਰਾ, ਹਲਦੀ ਵਿੱਚ ਹੀ, ਮਿਰਚ ਮਸਾਲੇ, ਸੱਤ ਚੀਜ਼ਾਂ ਰਾਜਨੀਤੀ ਪ੍ਰਭਾਵਿਤ ਕਰਦੀ ਹੈ ਕਿ ਅੱਜ ਉਹਨਾਂ ਦਾ ਰੇਟ ਕੀ ਹੋਊਗਾ, ਅੱਜ ਤੁਹਾਡੇ ਚੁੱਲ੍ਹੇ ਤੇ ਕੀ ਪੱਕੂਗਾ, ਇਹ ਰਾਜਨੀਤੀ ਡਿਸਾਈਡ ਕਰਦੀ ਹੈ। ਫਿਰ ਆਪਾਂ ਰਾਜਨੀਤੀ ਤੋਂ ਦੂਰ ਕਿਉਂ ਹੁੰਦੇ ਹਾਂ ਵੀ? ਰਾਜਨੀਤੀ ਦੇ ਵਿੱਚ ਵੜੋ, ਅਸੀਂ ਡਿਸੀਜਨ ਮੇਕਰ ਬਣੀਏ। 300 ਯੂਨਿਟ ਬਿਜਲੀ ਮਾਫ ਕੀਤੀ ਹੈ, ਉਹਦਾ ਕੋਈ ਬੰਦਿਆਂ ਨਾਲ ਤਾਂ ਨਹੀਂ ਸੰਬੰਧ ਨਾ। ਬਜਟ ਕਿਹਦਾ ਬਚਿਆ? ਲੇਡੀਜ਼ ਦਾ। ਉਹਨਾਂ ਨੇ ਫਿਰ ਉਹਨੂੰ ਕਿੱਥੇ ਵਰਤਿਆ? ਕਿਸੇ ਨਾ ਕਿਸੇ ਘਰ ਦੇ ਕਿਸੇ ਹੋਰ ਕਬੀਲਦਾਰੀ ਦੇ ਕੰਮਾਂ 'ਚ, ਠੀਕ ਹੈ ਨਾ? ਸੋ ਇਹਦਾ ਮਤਲਬ ਇਹ ਜਿਹੜਾ ਬਿਜਲੀ ਫ੍ਰੀ ਕਰਨਾ ਜਾਂ ਕੋਈ ਵੀ ਕਿਸੇ ਤਰੀਕੇ ਦਾ ਪੈਸਾ ਬਚਣਾ। ਮੈਨੂੰ ਇੱਕ ਦੋਧੀ ਮਿਲਿਆ, ਦੁੱਧ ਵਾਲਾ, ਉਹ ਕਹਿੰਦਾ ਜੀ ਧੰਨਵਾਦ ਤੁਹਾਡਾ। ਮੈਂ ਕਿਹਾ ਕੀ? ਬਹੁਤ ਵਧੀਆ ਕੀਤਾ ਕਹਿੰਦੇ ਤੁਸੀਂ ਦੋਧੀਆਂ ਵਾਸਤੇ। ਮੈਂ ਕਿਹਾ ਯਾਰ ਮੈਂ ਤਾਂ ਦੋਧੀਆਂ ਵਾਸਤੇ ਕੋਈ ਸਕੀਮ ਹੀ ਨਹੀਂ ਲੈ ਕੇ ਆਇਆ ਹਜੇ ਤੱਕ, ਤੇ ਕੀ ਵਧੀਆ? ਕਹਿੰਦਾ ਜੀ ਅਸਲ 'ਚ ਮੈਨੂੰ ਪਹਿਲਾਂ ਹਰ 3 ਮਹੀਨਿਆਂ ਬਾਅਦ ਮੇਰਾ ਹਿਸਾਬ ਕਰਦੇ ਸੀਗੇ ਲੋਕ। 3 ਮਹੀਨੇ ਮੈਂ ਦੁੱਧ ਘਰਾਂ 'ਚ ਪਾਉਂਦਾ ਸੀਗਾ, 3 ਮਹੀਨੇ ਬਾਅਦ ਮੇਰਾ ਹਿਸਾਬ ਹੁੰਦਾ ਸੀ। ਹੁਣ ਜੀ ਮੇਰਾ ਹਰ 10 ਦਿਨਾਂ ਬਾਅਦ ਮੈਨੂੰ ਲੋਕ ਜਿਹੜੇ ਨੇ ਉਹ ਪੈਸੇ ਦੇ ਦਿੰਦੇ ਮੇਰੇ। ਮੈਂ ਕਿਹਾ ਵੀ ਇਹ 'ਚ ਮੇਰਾ ਕੀ ਯੋਗਦਾਨ ਹੈ? ਕਹਿੰਦੇ ਤੁਸੀਂ ਬਿਜਲੀ ਫ੍ਰੀ ਕਰਤੀ ਤੇ ਤੁਸੀਂ ਕਹਿੰਦਾ ਆਮ ਆਦਮੀ ਕਲੀਨਿਕ ਖੋਲ੍ਹਤੇ, ਉਹਨਾਂ ਦੇ ਦਵਾਈ ਦੇ ਤੇ ਬਿਜਲੀ ਦੇ ਬਿੱਲ ਦੇ ਪੈਸੇ ਬਚਣ ਲੱਗ ਗਏ, ਉਹ ਸਾਨੂੰ 10-10 ਦਿਨਾਂ ਬਾਅਦ ਉਹ ਸਾਨੂੰ ਪੈਸੇ ਦੇਣ ਲੱਗ ਗਏ, ਤੇ ਮੇਰਾ ਵੀ ਤਾਂ ਫਾਇਦਾ ਹੋ ਗਿਆ ਜੀ। ਮੈਂ 3 ਮਹੀਨੇ ਵੇਟ ਕਰਦਾ ਸੀਗਾ, ਕਿੱਥੇ ਮੈਨੂੰ 10 ਦਿਨਾਂ ਬਾਅਦ, ਕਿਉਂਕਿ ਤੁਹਾਡੇ ਪੈਸੇ ਬਚਣ ਲੱਗ ਗਏ, ਸਕੂਲ ਵਧੀਆ ਬਣ ਗਏ, ਪ੍ਰਾਈਵੇਟ ਚੋਂ ਕੱਢ ਕੇ ਬੱਚਾ ਸਕੂਲ ਚ ਲਾ ਲਿਆ, ਸਰਕਾਰੀ ਚ ਲਾ ਲਿਆ, ਉਹ ਫੀਸ ਬਚ ਗਈ, ਕਬੀਲਦਾਰੀ ਅਪ ਹੋ ਗਈ। ਸੋ ਕਬੀਲਦਾਰੀ ਕੱਲੀ ਮਰਦ ਜਿਹੜੇ ਸਾਡੇ ਪੁਰਸ਼ ਮੈਂਬਰ ਨੇ ਉਹੀ ਨਹੀਂ ਚਲਾਉਂਦੇ, ਕਬੀਲਦਾਰੀ ਆ ਕੇ ਤਾਂ ਤੁਹਾਡੇ ਹਿੱਸੇ ਆਉਂਦੀ ਹੈ ਵੀ ਕਿਵੇਂ ਚਲਾਉਣਾ ਘਰ। ਉਹ ਕਹਿੰਦੇ ਵੀ ਮਕਾਨ ਬੰਦੇ ਬਣਾਉਂਦੇ ਆ, ਪਰ ਉਹਨੂੰ ਘਰ ਜਨਾਨੀ ਬਣਾਉਂਦੀ ਹੈ। ਉਹਨੂੰ ਸ਼ਿੰਗਾਰਨਾ, ਉਹਨੂੰ ਸਜਾਉਣਾ, ਇਹ ਤਾਂ ਤੁਹਾਡੇ ਹਿੱਸੇ ਆਇਆ, ਕੁਦਰਤ ਵੱਲੋਂ ਆਇਆ।